ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਹੁਣ ਸ਼ਾਮ ਦਾ ਟਾਈਮ ਹੈ। ਇੱਕ ਵੀਡੀਓ the and ਮੈਂ ਰੋਟੀ ਬਣਾਉਣ ਵੇਲੇ ਕੀਤਾ ਸੀਗਾ। ਪਹਿਲੀ ਵੀਡੀਓ ਜਿਹੜੀ ਹੈ ਤੇ ਪਹਿਲਾਂ ਤੁਸੀਂ ਦੇਖ ਚੁੱਕੇ ਹੋ, ਤੇ ਆ ਮੈਂ ਹੁਣ ਦੂਜੀ ਸਟਾਰਟ ਕੀਤੀ ਹੈ। ਸ਼ਾਮ ਜੀ ਨੂੰ ਸਬਜ਼ੀ ਸੁਬਜ਼ੀ ਜਿਹੜੀ ਸਵੇਰੇ ਬਣਾਉਣੀ ਹੈ ਉਹ ਚੀਰ ਲਈ। ਕੱਲ੍ਹ ਨੂੰ ਵੀ ਉਹਨਾਂ ਨੂੰ ਨਾ ਛੁੱਟੀ ਆ, ਤੇ ਕੱਲ੍ਹ ਨੂੰ ਗੁਰੂ ਤੇਗ, ਇੱਕ ਤਾਂ ਮੈਂ ਨਾ ਭੁੱਲ ਜਾਂਦੀ ਆ ਵੀ ਹੈ ਕਿਆ ਹੈ ਕੱਲ੍ਹ ਨੂੰ। ਚੱਲਦੇ ਚੱਲਦੇ ਮੋਟਰਸਾਈਕਲ ਤੇ ਹੀ ਉਤਰ ਗਈ।
ਨਾ ਹੌਲਾ ਕਰਿਆ ਕਰ।
ਥੋੜਾ ਜਿਹਾ ਹੌਲਾ ਪਰ ਜਦੇ ਉਤਰ ਗਈ ਚੱਲਦੇ ਚੱਲਦੇ ਮੋਟਰਸਾਈਕਲ ਤੋਂ।
ਹੂੰ।
ਤੇ ਪਤਾ ਨਹੀਂ ਕੱਲ੍ਹ ਨੂੰ ਕਿਹੜੇ ਗੁਰੂ ਤੇਗ ਬਹਾਦਰ ਦਾ।
ਗੁਰੂ ਤੇਗ ਦਾ। ਹਾਂ, ਖਾਨੀ ਸ਼ਹੀਦ ਦਾ ਦਿਨ ਹੈ ਖਾਨੀ।
ਹਾਂ, ਸਾਨੂੰ ਇੰਨਾ ਪਤਾ ਨਹੀਂ ਹੈਗਾ, ਬਾਕੀ ਯੂਵੀ ਦੇ ਉੱਥੇ ਮੈਸੇਜ ਦੇਖ ਕੇ ਪਤਾ ਚੱਲੂਗਾ।
ਜਨਮ ਦਾ।
ਓਏ ਤਾਰ ਛੱਡ ਦੇ, ਉਹ ਦੇਖੀ ਤਾਰ ਫੜੀ ਬੈਠਾ ਏ।
ਓਏ ਓ ਮੁੰਡਿਆ,
ਇਹ ਹਰਾਮੀ ਕਾਤੇ ਆਏ ਚੋ ਤਾਰ ਚੋਂ ਗਾਹ ਪਾਣੀ ਨਿਕਲੂਗਾ। ਇਹਨੂੰ ਐ ਵੀ ਤਾਰ ਚੋਂ ਪਾਣੀ ਨਿਕਲੂਗਾ, ਪੈਪ ਛੱਡਿਆ ਵਾ ਪਾਣੀ ਦਾ, ਉਹਦੇ ਵਾਂਗੂ ਨਾ।
ਇਹਨੂੰ ਮੈਂ ਬਾਅਦ ਚੋਂ ਸਾਂਭਦਾ ਮਾੜਾ ਜਿਹਾ।
ਇੱਧਰ ਨੂੰ ਆ, ਇੱਧਰ ਨੂੰ ਆ,
ਚੁੱਪ। ਤੇ ਆਪਾਂ ਵੀਡੀਓ ਦਾ ਦੂਜੀ ਵੀਡੀਓ ਸਟਾਰਟ ਕਰਤੀ। ਸਬਜ਼ੀ ਸੁਬਜੀ ਆਪਾਂ ਚੀਰ ਲਈ ਜਿਹੜੀ ਸਵੇਰੇ ਬਣਾਉਣੀ ਹੈ, ਤੇ ਬਾਕੀ ਸਾਰਿਆਂ ਨੂੰ ਛੁੱਟੀ ਹੋਣ ਕਰਕੇ ਫਿਰ ਕੱਲ੍ਹ ਨੂੰ ਉੱਠਣਗੇ ਵੀ ਸਾਰੇ ਲੇਟ।
ਇੱਧਰ ਨੂੰ ਆ, ਇੱਧਰ ਨੂੰ ਭੱਜ ਕੇ, ਭੱਜ ਕੇ।
ਪਰ ਮੈਂ ਸਵੇਰੇ 5 ਵਜੇ ਉੱਠੂੰਗੀ ਕਿਉਂਕਿ ਸਾਡੇ ਗੁਰਦੁਆਰਾ ਸਾਹਿਬ ਭੋਗ ਪੈਣਾ ਏ ਕੱਲ੍ਹ ਨੂੰ। ਮੈਂ ਅੱਗੇ ਤਾਂ ਮੈਂ ਸ਼ਾਮ ਨੂੰ ਜਾਂਦੀ ਹੁੰਦੀ ਹਾਂ, ਅੱਜ ਅਸੀਂ ਦੁਪਹਿਰੇ ਜਾਇਆ ਕਿਉਂਕਿ ਨਗਰ ਕੀਰਤਨ ਆਇਆ ਸੀਗਾ ਨਾ, ਅਸੀਂ ਦੁਪਹਿਰੇ ਜਾਇਆ ਏ, ਤਾਂ ਕਰਕੇ ਹੁਣ ਅਸੀਂ ਸ਼ਾਮ ਨੂੰ ਨਹੀਂ ਗਏ।
ਉਰੇ ਆ ਭੱਜ ਕੇ।
ਹੁਣ ਮੈਂ ਸਵੇਰੇ ਕੱਲ੍ਹ ਨੂੰ ਸਾਜਰੇ ਜਾਊਂਗੀ। ਚੱਲ ਛੁੱਟੀ ਹੋਈ ਆ, ਗੁਰਦੁਆਰਾ ਸਾਹਿਬ ਜਾ ਕੇ ਆ ਕੇ ਕੰਮ ਸ਼ੁਰੂ ਕਰ ਦਾਂਗੇ ਘਰੇ ਤੇ ਮਸ਼ੀਨ ਮਸ਼ੂਨ ਲਾ ਦਾਂਗੇ, ਕਿਉਂਕਿ ਅੱਜ ਨਾ ਲਾਈਟ ਭੱਜ ਗਈ। ਹੁਣ 2 ਦਿਨ ਹੋ ਗਏ ਭੱਜੀ ਨਹੀਂ ਤੀ, ਇਹ ਫੇਰ ਅੱਜ ਲਾਈਟ ਭੱਜ ਗਈ।
ਅੱਗ ਤੂੜੀ ਕਰਕੇ ਭੱਜ ਰਹੀ ਹੈ, ਅੱਗ ਦਾ ਡਰ ਹੈ।
ਹਾਂ, ਅੱਗ ਦਾ ਅੱਜ, ਪਰ ਉਹ ਹਵਾ ਦਿਨ ਚ ਘੱਟ ਆ, ਸ਼ਾਮ ਜੇ ਨੂੰ ਤੀਹੇ ਜੇ ਪੈਰ ਚੱਲਦੀ ਆ ਜਦ ਦੋ ਵਕਤ ਜੇ ਮਿਲਦੇ ਹੁੰਦੇ ਆ ਹਨਾ।
ਓਏ ਓਏ, ਉਹ ਨਾਲ ਨਾਲ ਹੀ ਹਿਲਾਊਗਾ ਦੇਖ।
ਨਹੀਂ ਨਹੀਂ, ਛੇੜਦਾ ਨਹੀਂ, ਛੇੜਦਾ ਨਹੀਂ, ਛੇੜਨਾ ਤੇਰੇ ਛਿੱਤਰ ਪੈ ਜਾਣਗੇ। ਤੇ ਬਸ ਹੁਣ ਅਸੀਂ ਦੋ ਘੜੀ ਇੱਥੇ ਬੈਠੇ ਆ, ਫਿਰ ਅੰਦਰ ਜਾ ਕੇ ਆਪਦਾ ਅੰਨ ਪਾਣੀ ਲੰਗਰ ਪਾਣੀ ਛਕਾਂਗੇ। ਹਾਂ,
ਉਂਝ ਵਧੀ ਜਾਂਦਾ ਬੀਪੀ ਕਹਿੰਦਾ।
ਜਦ ਵਧਣ ਲੱਗ ਜੇ ਫਿਰ ਵਧੀਆ ਹੋ ਜਾਂਦਾ ਹੈ।
ਹੋਰ
ਕਿਆ ਘਟ ਜੇ ਕਿਆ ਵੱਧ ਜਾਂਦਾ, ਬਸ ਇਹੀ ਹੁੰਦਾ ਹੈ।
200 ਤੱਕ ਵਗ ਜਾਂਦਾ ਜੀ।
ਤੁਸੀਂ ਆਪਣੀ ਅੱਡੀ ਦਿਖਾ ਕੇ ਆਏ ਹੋ?
ਹਾਂ, ਉਹ ਕਹਿੰਦਾ ਟੈਸਟ ਕਰਾ ਲੈ।
ਮੈਂ ਕਿਆ ਕਿਹਾ ਤਾ ਪਿਛਲੇ ਸਾਲ ਵੀ ਤਾਂ ਕਿਹਾ ਤਾ ਤੁਹਾਨੂੰ ਟੈਸਟ ਕਰਾ ਲਓ।
ਕਸਟੋਲ ਦੇ ਕਸ ਆ।
ਫਿਰ ਲਿਖਾ ਲਿਆਉਂਦੀ।
ਕਰਾਉਂਗੀ।
ਉਹ ਥੋੜੀ ਲਿਖੂ, ਉਹ ਤਾਂ ਹੁਣ ਜਿਹੜਾ ਡਾਕਟਰ ਦੇਖੂ ਉਹ ਦੇਖੂ, ਉਹ ਲਿਖੂਗਾ।
ਕਹੂਗਾ ਮੈਨੂੰ ਕਰ ਦੇਣ। ਉਹ ਤਾਂ ਕਹੂਗਾ ਮੈਂ ਕਰ, ਅਸੀਂ ਕਰ ਦਾਂਗੇ ਸੋ ਕਹੂਗਾ।
ਨਾ ਲਿਖ ਵੀ ਦਿੰਦਾ ਉਹ ਵੀ ਤੈਨੂੰ ਲਿਖਦੇ ਸਟੋਰ ਜਿਹੜੇ ਤੇ ਕਹਿੰਦੀ ਆ ਉਹੀ ਕਰਾਇਆ ਈ, ਯੂਰੀਆ ਕਰਾਇਆ ਈ ਸਟੋਰ ਦੇ ਜਿਹੜਾ ਪਤਲੇ ਖੂਨ ਦਾ।
ਸਟੋਲ।
ਬੀਬੀ ਡਾਕਟਰ ਲੱਗ ਗਈ, ਬੀਬੀ ਨੂੰ ਪੁੱਛੋ ਜਿਹਨੇ ਵੀ ਟੈਸਟ ਕਰਾਉਣਾ ਹੈ ਨਾ, ਬੀਬੀ ਨੂੰ ਪੁੱਛ ਲਿਓ।
ਸਟੋਲ ਦੇ।
ਹਾਏ ਹਾਏ, ਫਿਰ ਹੋਰ ਤਾਂ ਡਾਕਟਰ ਕੋਈ ਹੈ ਹੀ ਨਹੀਂ, ਆਪਾਂ ਕੀ ਡਾਕਟਰ ਨੂੰ ਦਿਖਾਇਆ ਕਿਸੇ ਨੇ।
ਕਸਟਰੋਲ।
ਉਹ ਫਿਰ ਹੁਣ ਜੇ ਡਾਕਟਰ ਨੂੰ ਅੱਡੀ ਦਿਖਾਈ, ਡਾਕਟਰ ਆਪੇ ਦੱਸੂਗਾ ਵੀ ਕਿਹੜੇ ਟੈਸਟ ਕਰਾਉਣੇ ਆ।
ਆਹੀ ਯੂਰੀਆ ਪੈਟਰੋਲ ਦਾ।
ਬੀਬੀ ਸਟੋਲ ਕਿਆ ਹੁੰਦਾ ਹੈ? ਉਹ ਬਿਮਾਰੀ ਵੀ ਦੱਸ ਦੇ ਹੁਣ ਮੈਨੂੰ।
ਉਹ ਨੀ ਮੈਨੂੰ ਪਤਾ ਹੈਗਾ ਵੀ ਸਟੋਰ, ਮੈਂ ਤਾਂ ਉੱਥੇ ਸੋਤੇ ਹੀ ਸੁਣਿਆ ਮੈਂ ਤਾਂ।
ਮੈਂ ਤਾਂ ਬੋਲੀ ਹੋਈ ਨਹੀਂ ਕਦੇ।
ਅਤੀ ਤੇਰੀ ਬਹੂ ਦੱਸਦੀ ਹੁੰਦੀ ਸਟੋਰ ਮੇਜੇ ਦੀ।
ਮੈਂ ਤਾਂ ਕਦੇ ਟੈਸਟ ਹੀ ਨਹੀਂ ਦੱਸਿਆ ਕਿਸੇ ਨੂੰ ਵੀ ਫਲਾਣਾ ਕਰਾ ਲਿਓ।
ਮੈਨੂੰ ਤਾਂ ਪਤਾ ਹੀ ਨਹੀਂ ਹੈਗਾ, ਮੈਂ ਤਾਂ ਇੱਕ ਪਤਲੇ ਖੂਨ ਦਾ ਪਤਾ, ਇੱਕ ਸ਼ੂਗਰ ਦਾ ਪਤਾ, ਇੱਕ ਇਹਦਾ
ਹੂੰ ਹੂੰ
ਫੇਰ ਉਹ ਦਰਸ਼ਨ ਕਹਿ ਰਿਹਾ ਤੇ ਜੇ ਮਾਸੀ ਕਹਿੰਦਾ BP ਵਧੀ ਜਾਂਦਾ ਤੇਰਾ, ਕਹਿੰਦਾ ਗਾੜੇ ਖੂਨ ਦਾ ਟੈਸਟ ਕਰਾ ਲੈ।
ਇਹਦਾ ਯੂਰੀਏ ਦਾ ਪਤਾ।
ਨਾ ਕਹਿੰਦੀ ਮਹੀਨਾ ਕੁ ਹੋਇਆ ਹੁਣ ਕਰਾਇਆ ਤੇ ਮਹੀਨਾ ਕੁ ਹੋਇਆ।
ਫਿਰ ਗਾੜੇ ਖੂਨ ਦੇ
ਅੱਛਾ
ਸ਼ੋ ਕਹਿੰਦਾ ਐ ਥੋੜੋ ਆ, ਕਹਿੰਦਾ ਉਹਦਾ ਟੈਸਟ ਦੁਬਾਰੇ ਵੀ ਹੋ ਜੂ, ਕਹਿੰਦਾ ਗਾੜੇ ਖੂਨ ਦਾ ਐ ਥੋੜਾ ਵੀ ਮਹੀਨਾ ਹੋ ਗਿਆ ਕਰਾ ਕੇ ਵੀ ਮੁੜ ਕੇ ਨਾ ਕਰਾਓ ਕਹਿੰਦਾ।
ਅੱਛਾ।
ਕਾਹਨੂੰ ਗੋਲੀਓ।
ਟੋਕਾ ਤਾਂ ਕਰਦੇ ਭਾਈ, ਚੱਲ ਚੱਲ ਆ ਕੇ ਕਰ, ਆ ਕੇ ਕਰ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਬਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਲੋ ਜੀ, ਹੁਣ ਮੈਂ ਧਰਨ ਲੱਗੀ ਹਾਂ ਸਬਜ਼ੀ। ਤੇ ਮੈਂ ਸਵੇਰੇ ਅੱਜ 5 ਵਜੇ ਗੁਰਦੁਆਰੇ ਗਈ ਸੀਗੀ ਉੱਧਰ ਤਾਈ ਨਾਲ। ਤੇ ਅੱਜ ਹੈਗਾ ਇਹ ਗੁਰੂ ਗੋਬਿੰਦ ਨਾ ਗੁਰੂ ਤੇਗ ਬਹਾਦਰ ਜੀ ਦਾ ਉਹ ਜਨਮ ਦਿਹਾੜਾ। ਫਿਰ ਮੈਨੂੰ ਪਤਾ ਲੱਗਿਆ ਉੱਥੇ ਜਾ ਕੇ ਵੀ ਅੱਜ ਜਨਮ ਦਿਹਾੜਾ ਹੈ। ਪਹਿਲਾਂ ਮੈਨੂੰ ਪਤਾ ਹੀ ਨਹੀਂ ਤਾਂ ਵੀ ਕੀ ਆ, ਹਨਾ। ਕਿ ਜ਼ਿਆਦਾਤਰ ਦੁਨੀਆ 'ਚ ਕੰਮਾਂ ਵੱਲ ਹੁੰਦਾ ਹਨਾ, ਤਾਂ ਕਰਕੇ ਇਹਦਾ ਪਤਾ ਨਹੀਂ ਹੁੰਦਾ ਕਿਹਦਾ ਅੱਜ ਜਨਮ ਦਿਨ ਹੈ, ਕਿਹਦਾ ਸ਼ਹੀਦੀ ਦਿਹਾੜਾ।
ਹੂੰ।
ਗੋਹਾ ਪੱਥਣ ਚੱਲਿਆ
ਹੈ ਭਰਦੀ ਆ ਬੇਟਾ ਗੋਲ ਉਹ ਥੋੜਾ
ਤੇ ਅੱਧਾ ਨੂਣ ਮਿਰਚ ਵਿੱਚ ਖਿੰਡ ਗਿਆ, ਅੱਧਾ ਚਾਕੂ ਵੱਜਿਆ। ਹੁਣ ਆਪਣੇ ਹਿਸਾਬ ਜੇ ਨਾਲ ਪਾ ਕੇ ਲੈ ਕੇ ਆਈ ਆ। ਹੁਣ ਐ ਨੀ ਪਤਾ ਕਿਹੜੀ ਚੀਜ਼ ਘੱਟ ਜੇ ਕਿਹੜੀ ਵੱਧ ਜੇ। ਹੁਣ ਇੰਨਾ ਜਿਹਾ ਅੰਦਾਜ਼ਾ ਨਹੀਂ ਹੈ, ਉਹ ਨਹੀਂ ਹੈਗਾ, ਕਿਉਂਕਿ ਅੱਧਾ ਵਿੱਚ ਗਿਰ ਗਿਆ ਹੈ,
ਰਾਤ ਨੂੰ ਪਾ ਉਹਦੇ ਮੇਰੇ ਤੇ ਵੇਖਣੇ ਹੋਇਆ।
ਖਿੰਡ ਗਿਆ ਤਾਂ। ਹਾਂ
ਕੌਡੀ ਚ ਪਹਿਲਾਂ ਨੂਣ ਪਹਿਲਾਂ ਪਾਤਾ, ਨੂਣ ਮਿਰਚ ਪਾ ਕੇ ਫੇਰ ਨੂਣ ਪਾਤਾ, ਫੇਰ ਕੱਢਿਆ।
ਹਾਂ ਹੈ ਪਾ ਕੇ ਤਾਂ ਮੈਂ ਹੁਣ ਥੋੜਾ ਥੋੜਾ ਲਿਆਈ ਆ।
ਹੋਰ।
ਹੁਣ ਮੈਨੂੰ ਐ ਨਹੀਂ ਪਤਾ ਵੀ ਬਾਹਰ ਕਿੰਨਾ ਗਿਰਿਆ, ਅੰਦਰ ਕਿੰਨਾ ਰਹਿ ਗਿਆ। ਪਰ ਜਿੰਨਾ ਕੁ ਹੋਇਆ ਪਾ ਲਈ। ਹੋਰ ਸਵੇਰੇ ਤਾਈ ਕੋਕੀ ਦੀ ਮੰਮੀ ਵੀ ਗਈ ਤੀ, ਖਾਸੀਆਂ ਤੀਵੀਆਂ ਤੀਆਂ। ਹਾਂ, ਤੇ ਵਿੱਚ ਥੱਲੇ ਜੇ ਗਿਰ ਗਿਆ ਹਨਾ, ਥੱਲੇ ਜੇ ਗਿਰ ਗਿਆ।
ਹੋਰ।
ਹੁਣ ਮੈਨੂੰ ਐ ਵੀ ਨੂਣ ਜ਼ਿਆਦਾ ਨਾ ਹੋ ਜੇ ਬਸ, ਘੱਟ ਦਾ ਤਾਂ ਕੋਈ ਚੱਕਰ ਨਹੀਂ ਹੁੰਦਾ, ਬਾਅਦ ਚ ਪੈ ਜਾਂਦਾ, ਵੀ ਜ਼ਿਆਦਾ ਨਾ ਹੋ ਜੇ ਨਾ।
ਹੂੰ।
ਕੱਢਦਾ ਬਸ ਬੀਬੀ ਨੂੰ ਇਹ ਚੱਕਰ ਹੋਗਾ, ਆਪਾਂ ਦਹੀਂ ਨਾਲ ਵੀ ਖਾ ਲਾਂਗੇ ਫਿੱਕੀ। ਚਲੋ ਜੀ, ਹੁਣ ਮੈਂ ਨਾ ਸਬਜ਼ੀ ਧਰਦਾ ਆਲੂ ਗੋਭੀ ਦੀ। ਆਲੂ ਗੋ ਉਹ ਮੈਂ ਕਿਆ ਗੱਲ ਕਰ ਰਹੀ ਥੀ ਵੀ ਕਈ ਵਾਰ ਕਿਸੇ ਨੂੰ ਪਤਾ ਨਹੀਂ ਹੁੰਦਾ ਹਨਾ, ਇਸ ਲਈ ਆਪਾਂ ਕਿਸੇ ਨੂੰ ਵੀ ਨਹੀਂ ਕਹਿਣਾ ਚਾਹੀਦਾ, ਕਿਸੇ ਨੂੰ ਵੀ ਨਹੀਂ ਹਨਾ। ਹੁਣ ਬਸ ਇੰਨਾ ਪਤਾ ਤਾਂ ਵੀ ਅੱਜ ਸਵੇਰੇ ਪਾਠ ਦਾ ਭੋਗ ਪੈਣਾ ਹੈ ਹਨਾ, ਵੀ ਅਖੰਡ ਪਾਠ ਖੁੱਲਿਆ ਹੋਇਆ ਹੈ, 5 ਵਜੇ ਭੋਗ ਪੈ ਜਾਊਗਾ, ਬਸ ਇੰਨਾ ਪਤਾ ਤਾਂ। ਫਿਰ ਅਸੀਂ ਚਲੇ ਗਏ।
ਤੇ ਉੱਥੇ ਮਿਲੀਆਂ ਬਦਾਣਾ ਪਕੌੜੀ। ਮੈਂ ਦੋ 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 ਪੈਕਟ ਕਾਫੀ ਉਹ, ਕਿਉਂਕਿ ਸੰਗਤ ਇੰਨੀ ਸਵੇਰੇ ਹੁੰਦੀ ਨਹੀਂ ਨਾ, ਫਿਰ ਉਹ ਦੋ ਦੋ ਪੈਕਟ ਵੰਡ ਰਹੇ ਸੀਗੇ ਸਾਰਿਆਂ ਨੂੰ, ਤਾਂ ਕਰਕੇ ਮੈਂ ਫਿਰ ਦੋਨਾਂ 'ਚੋਂ ਇੱਕ ਵੀ ਉਹ ਨਹੀਂ ਖਾਇਆ, ਕਿਉਂਕਿ ਸਵੇਰ ਦਾ ਟਾਈਮ ਹੈ, ਮੇਰੇ ਤੋਂ ਕੁਛ ਖਾ ਨਹੀਂ ਹੁੰਦਾ। ਤੇ ਬਾਕੀ ਦੇਗ ਬੜੀ ਸਵਾਦ ਸੀ। ਦੇਗ ਤਾਂ ਮੈਂ ਹੋਰ ਲੈਣ ਨੂੰ ਵੀ ਕਹਿ ਰਹੀ ਸੀ ਵੀ ਬਾਬੇ ਦੇ ਲੈ ਕੇ ਜਾਊਂ ਅੱਜ। ਮੈਂ ਦੇਗ ਨਾ ਮੇਰੀ ਫੇਵਰੇਟ ਦੇਗ ਸੀ, ਬੜੀ ਸਵਾਦ, ਬਹੁਤ ਜ਼ਿਆਦਾ। ਲਓ ਜੀ, ਆਪਾਂ ਪਾਉਣ ਲੱਗੇ ਹੁਣ ਸਬਜ਼ੀ। ਤੇ ਆਹ ਦੇਖੋ ਮਿਰਚਾਂ ਹਰੀਆਂ, ਇਹ ਨਾ ਬਿਲਕੁਲ ਕੌੜੀਆਂ ਨਹੀਂ ਹੈਗੀਆਂ, ਮਿੱਠੀਆਂ ਪਈਆਂ ਨੇ, ਤਾਂ ਕਰਕੇ ਮੈਂ ਸਾਰੀਆਂ ਕੱਟ ਕੇ ਪਾ ਲਈਆਂ। ਇਹਨਾਂ ਦਾ ਕੋਈ ਕੌੜਾਪਣ ਨਹੀਂ ਹੈਗਾ। ਬਾਕੀ ਲਾਲ ਮਿਰਚਾਂ ਮੈਂ ਪਾਈਆਂ ਜ਼ਰੂਰ ਹੈ, ਪਰ ਇਹ ਹਰੀਆਂ 'ਚ ਨਾ ਕੋਈ ਕੌੜਾਪਣ ਨਹੀਂ ਹੈ, ਮਿੱਠੀਆਂ ਪਈਆਂ ਨੇ, ਇਸ ਕਰਕੇ ਸਾਰੀਆਂ ਹੀ ਚੀਰਤੀਆਂ ਮੈਂ।
ਹੌਲੀ ਪਾਈ ਕਿਤੇ
ਨਾ ਬਸ ਨੂਣ ਮਿਰਚ ਦਾ ਨਹੀਂ ਹਿਸਾਬ ਕਿਤਾਬ ਜਿਹਾ ਰਿਹਾ ਹੁਣ, ਉਹਦਾ ਡਰ ਜਿਹਾ ਲੱਗ ਰਿਹਾ ਵੀ ਵੱਧ ਨਾ ਹੋ ਜਾਏ, ਘੱਟ ਦਾ ਕੋਈ ਚੱਕਰ ਨਹੀਂ। ਆਏ ਹਾਏ, ਇੱਕ ਤਾਂ ਹੱਥਾਂ ਨੂੰ ਲੱਗ ਗਿਆ ਸਾਰਾ, ਤਾਂ ਚੱਕ ਗਿਆ। ਥੋੜਾ ਜਿਹਾ ਪਾਣੀ ਪਾ ਦਾਂ ਨਾ,
ਹੋਰ।
ਅੱਗ ਤਾਂ ਘੱਟ ਹੈ।
ਬਸ
ਹਾਂ, ਕਿਉਂਕਿ ਅੱਜ ਕਿਹੜੇ ਸਕੂਲ ਜਾਣਾ ਹੈ, ਹੌਲੀ ਹੌਲੀ ਹੋਈ ਜਾਊਗੀ।
ਇਹ ਤਾਂ ਹੁਣ ਹੋ ਜੂਗੀ, ਇਹ ਤਾਂ ਹੁਣ ਹੋ ਜੂਗੀ।
ਹਾਂ, ਤੇ ਢੱਕਣ ਨਹੀਂ ਮੈਂ ਲੈ ਕੇ ਆਈ ਨਾ,
ਢੱਕਣ ਨਹੀਂ ਲੈ ਕੇ।
ਮੈਂ ਧਰ ਕੇ ਜਾਵਾਂ। ਸੱਚੀ ਮੈਨੂੰ ਨਾ ਅੱਜ ਸਬਜ਼ੀ ਦੇ ਨੂਣ ਮਿਰਚ ਤੇ ਬਹੁਤ ਜ਼ਿਆਦਾ ਡਰ ਲੱਗ ਰਿਹਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਡਰ ਲੱਗ ਰਿਹਾ, ਨੂਣ ਮਿਰਚ ਵੀ ਜ਼ਿਆਦਾ ਨਾ ਹੋ ਜੇ। ਬਾਕੀ ਵਾਹਿਗੁਰੂ ਰੱਖ। ਆਪਣੇ ਗੁਰਦੁਆਰੇ ਚ ਪਾਠ ਹੋਣ ਲੱਗ ਗਿਆ।
ਹੋਰ।
ਲਓ ਜੀ, ਹੁਣ ਰਾਤ ਦਾ ਟਾਈਮ ਹੈ ਤੇ 7 ਵਜੇ 6:30 ਵਜੇ ਤੇ ਨਾ ਬੱਦਲ ਇੰਨਾ ਆਉਣਾ ਸ਼ੁਰੂ ਹੋ ਗਿਆ ਬਾਹਰ, ਹਨੇਰੀ ਝੱਖੜ ਤੂਫਾਨ। ਤੇ ਅਸੀਂ ਇੱਥੇ ਇੱਕ ਪੱਖੇ ਥੱਲੇ ਲਾ ਕੇ ਬਹਿ ਗਏ ਸੀਗੇ ਵੀ ਤੂਫਾਨ ਬਾਹਰ ਇੰਨਾ ਚੱਲ ਰਿਹਾ ਵੀ ਕਈ ਵਾਰ ਤਾਰਾਂ ਟੁੱਟ ਜਾਂਦੀਆਂ ਨੇ, ਫਿਰ ਸਾਰੀ ਰਾਤ ਲਾਈਟ ਨਹੀਂ ਆਉਣੀ ਹੈਗੀ, ਇਨਵਰਟਰ 'ਤੇ ਵੀ ਫਿਰ ਜਵਾਕਾਂ ਦਾ ਵੀ ਔਖਾ ਹੋ ਜਾਣਾ। ਤਾਂ ਕਰਕੇ ਅਸੀਂ ਇੱਕੋ ਜਗ੍ਹਾ ਬੈਠ ਗਏ ਸੀਗੇ। ਬਾਹਰ ਬਹੁਤ ਹਨੇਰੀ ਚੱਲ ਰਹੀ ਹੈ, ਬਹੁਤ ਜ਼ਿਆਦਾ ਹਵਾ ਹੋ ਰਹੀ ਹੈ। ਕੱਲੀ ਰਹਿ ਗਈ ਬੀਬੀ, ਕੱਲੀ ਰਹਿ ਗਈ, ਬਾਕੀ ਕਿੱਥੇ ਗਏ ਸਾਰੇ?
ਉਹ ਇੱਟੀ ਆ ਗਈ ਉਹਦੀ, ਉਹ ਕਰਾਉਣ ਗਈ ਆ ਇੱਟੀ।
ਇੱਟੀ ਪੁੱਟੀ।
ਹਾਂ, ਪੋਟੀ ਕਰਾਉਣ ਗਈ ਆ ਬਾਹਰਲੇ ਗੁਸਲਖਾਨੇ 'ਚ।
ਰਾਤ ਹਨੇਰੀ ਤੂਫਾਨ ਕਿੰਨਾ ਆਇਆ, ਇੰਨਾ ਗੰਦ ਪਾਤਾ ਸਾਰੇ ਵਿਹੜੇ 'ਚ, ਘਰ 'ਚ।
ਬਹੁਤ ਜ਼ਿਆਦੇ।
ਰੋਜ਼ ਸਾਫ਼ ਕਰਦੇ ਆ, ਰੋਜ਼ ਇੰਨਾ ਮਿੱਟਾ ਜਾਂਦਾ ਹੈ ਰੋਜ਼।
ਅੱਜ ਵੀ ਪੂਰਾ ਚੱਲ ਰਿਹਾ, ਖਾਨੀ ਰਾਤ ਨੂੰ ਵੀ ਬੱਦਲ ਆਵੇ।
ਸ਼ਾਮ ਤੱਕ ਪੂਰੇ ਤੇ ਫਿਰ ਮੀਂਹ ਆਂਦਾ।
ਹਾਂ।
ਦੇਖੋ ਹੁਣ
ਚਾਹੇ ਬੱਦਲ ਵਾਲਾ ਕਿਧਰੇ ਲੰਘ ਜੇ, ਚਾਹੇ ਭਾਈ ਆ ਜੇ, ਹੋਰ ਬੱਦਲ ਵਾਲਾ ਹੀ ਹੁੰਦਾ ਹੈ।
ਬੱਦਲ ਬੋਲਾ ਕਿੱਥੇ ਲੰਘਦਾ, ਜੇ ਬੋਲਾ ਹੁੰਦਾ ਤਾਂ ਲੰਘ ਜਾਂਦਾ, ਬੋਲਾ ਨਹੀਂ ਹੈ, ਬੋਲਾ ਬੂਲਾ ਨਹੀਂ ਹੈਗਾ ਬੱਦਲ। ਤੇ ਮੈਨੂੰ ਨਾ ਥੋੜਾ ਜਿਹਾ ਡਰ ਜਿਹਾ ਵੀ ਲੱਗ ਰਿਹਾ ਤਾਂ ਵੀ ਕਿਵੇਂ ਕੀ ਬੋਲਾਂਗੇ ਲਾਈਵ 'ਚ ਹਨਾ, ਕੀ ਕਰਾਂਗੇ। ਨਹੀਂ ਆਪਾਂ ਡੇਲੀ ਆਪਦੇ ਕੰਮ ਧੰਦੇ ਦਿਖਾਉਂਦੇ ਰਹਿੰਦੇ ਹਾਂ, ਵੀਡੀਓ ਥੋੜ੍ਹੀ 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 ਬਣਾਉਂਦੇ ਰਹਿੰਦੇ ਆ ਹਨਾ, ਉਹ ਆਦਤ ਹੁੰਦੀ ਆ ਵੀ ਆਪਾਂ ਇੱਕ ਇੱਕ ਮਿੰਟ ਦਾ ਸ਼ਾਰਟ ਲੈਣਾ ਥੋ ਥੋ ਹਨਾ, ਗੱਲਾਂ ਦਾ, ਕੰਮਾਂ ਦਾ, ਉਹ ਆਪਣੀ ਡੇਲੀ ਆਦਤ ਬਣ ਜਾਂਦੀ ਆ। ਤੇ ਜਿਹੜੀ ਨਰਵਸ ਮੈਨੂੰ ਕੱਲ੍ਹ ਮਹਿਸੂਸ ਹੋਈ ਨਾ, ਉਹ ਨਰਵਸ ਮੈਨੂੰ ਉਸ ਟਾਈਮ ਹੋਈ ਤੀ ਜਦ ਮੈਂ ਵਲੌਗ ਪਹਿਲੀ ਵਾਰ ਸਟਾਰਟ ਕੀਤੇ ਤੀ, ਪਹਿਲੀ ਵੀਡੀਓ ਬਣਾਈ ਤੀ, ਉਸ ਟਾਈਮ ਇੰਨੀ ਨਰਵਸ ਹੋਈ ਤੀ। ਨਾਲੇ ਦੇਖੋ ਕਿਸੇ ਦੇ ਸਾਹਮਣੇ ਬੋਲਣਾ ਹਨਾ, ਇਹ ਸਭ ਕੁਝ ਕਰਨਾ, ਹਜੇ ਸ਼ਰਮ ਬਾਹਰ ਜਦ ਬਾਹਰ ਕਿਤੇ ਵੀ ਜਾਂਦੇ ਆ ਵੀ ਫਿਰ ਸਾਰਿਆਂ ਦੇ ਸਾਹਮਣੇ ਬੋਲਣਾ ਅੱਜ ਵੀ ਉਵੇਂ ਹੀ ਹੁੰਦਾ ਏ, ਪਰ ਅਸੀਂ ਘਰ ਜਿਹੜਾ ਬੋਲਣਾ ਏ ਉਹ ਆਦਤ ਬਣ ਗਈ ਸਾਡੀ, ਮੇਰੀ ਆਦਤ ਬਣ ਗਈ ਹੁਣ ਮੇਰੀ। ਤੇ ਨਾ ਇੱਕ ਗੱਲ ਤੁਸੀਂ ਨਾ ਲਾਈਵ 'ਚ ਮੈਨੂੰ ਬਾਰ-ਬਾਰ ਬਹੁਤ ਜ਼ਿਆਦਾ ਕਿਹਾ ਹਨਾ ਵੀ ਪਲੀਜ਼ ਦਰਾਣੀ ਦਿਖਾਓ, ਦਰਾਣੀ ਦਿਖਾਓ ਹਨਾ। ਮੈਂ ਨਾ ਬਹੁਤ ਵੀਡੀਓਜ਼ ਪਹਿਲਾਂ ਵੀ ਬਣਾ ਚੁੱਕੀ ਹਾਂ, ਕਹਿ ਵੀ ਚੁੱਕੀ ਹਾਂ ਹਨਾ ਵੀ ਕੋਈ ਵੀ ਇਹੋ ਜਿਹੀ ਦਿੱਕਤ ਤੁਹਾਡੇ ਵੀ ਘਰ ਆਪਣੇ ਪਰਿਵਾਰ 'ਚ ਮੰਨ ਕੇ ਚੱਲੋ ਵੀ ਤੁਹਾਡੇ ਆਪਣੇ ਪਰਿਵਾਰ 'ਚ ਆਈ ਹੈ ਤਾਂ ਤੁਹਾਨੂੰ ਧੱਕੇ ਨਾਲ ਕੋਈ ਫੋਰਸ ਕਰ ਰਿਹਾ ਹਨਾ, ਵੀ ਤੁਸੀਂ ਉਹ ਜਿਹੜਾ ਕੰਮ ਨਹੀਂ ਕਰਨਾ ਚਾਹੁੰਦੇ ਵੀ ਤੁਹਾਨੂੰ ਉਹ ਕਹਿ ਰਿਹਾ, ਪਰ ਤੁਸੀਂ ਉਹ ਕਰਨਾ ਨਹੀਂ ਚਾਹੁੰਦੇ ਹਨਾ, ਕਿਉਂਕਿ ਤੁਹਾਨੂੰ ਵੀ ਪਤਾ ਵੀ ਇਹ ਕੰਮ ਹੋਣਾ ਨਹੀਂ ਹੈਗਾ ਹਨਾ। ਵੀ ਆਪਣੇ ਪਰਿਵਾਰ ਦੀ ਤਰ੍ਹਾਂ ਸੋਚ ਕੇ ਦੇਖੋ ਨਾ। ਫਿਰ ਉਹੀ ਮਤਲਬ ਮੈਂ ਕਈ ਵਾਰ ਪਹਿਲਾਂ ਵਾਰ ਵੀਡੀਓ ਬਣਾਈਆਂ ਹਨਾ, ਚਲੋ ਮੈਂ ਨਹੀਂ ਕਹਿ ਰਹੀ ਹੈਗੀ ਵੀ ਮੈਨੂੰ ਉਹ ਨਹੀਂ ਹੋਇਆ ਵੀ ਚਲੋ ਹਨਾ, ਮੈਨੂੰ ਚੰਗਾ ਇਸ ਲਈ ਨਹੀਂ ਲੱਗਦਾ ਕਿਉਂਕਿ ਤੁਸੀਂ ਬਾਰ-ਬਾਰ ਹਨਾ ਕਹਿੰਦੇ ਹੋ ਮੂਹਰੇ ਤੇ ਮੈਂ ਤੁਹਾਨੂੰ ਜਵਾਬ ਦਿੰਦੀ ਹਾਂ, ਮੈਨੂੰ ਉਹ ਗੱਲ ਨਹੀਂ ਚੰਗੀ ਲੱਗਦੀ ਬਸ ਵੀ ਮੈਂ ਤੁਹਾਨੂੰ ਜਵਾਬ ਦੇ ਰਹੀ ਹਾਂ ਵੀ ਜਿਹੜਾ ਤੁਸੀਂ ਕੰਮ ਕਹਿ ਰਹੇ ਹੋ ਮੈਂ ਉਹ ਕਰ ਨਹੀਂ ਪਾ ਰਹੀ, ਨਾ ਮੈਂ ਉਹ ਕਰ ਸਕਦੀ ਹਾਂ ਹਨਾ। ਵੀ ਮੈਂ ਇਸ ਲਈ ਬਾਰ-ਬਾਰ ਕਹਿੰਦੀ ਹਾਂ, ਮੈਂ ਰਿਕੁਐਸਟ ਕਰਦੀ ਹਾਂ ਪਲੀਜ਼ ਵੀ ਤੁਸੀਂ ਹਨਾ ਆਪਣਾ ਕਾਹਨੂੰ ਆਪਣਾ ਟਾਈਮ, ਕੋਈ ਵੀ ਗੱਲ ਹੁੰਦੀ ਆ ਹਨਾ, ਉਹਨਾਂ ਦੀ ਆਪਣੀ ਪਰਸਨਲ ਲਾਈਫ ਆ ਹਨਾ। ਉਹ ਜਦ ਆਪਣਾ ਹੀ ਉਹਨਾਂ ਨੇ ਚੈਨਲ ਬੰਦ ਕਰਤਾ, ਆਪਣੀਆਂ ਹੀ ਵੀਡੀਓਜ਼ ਬੰਦ ਕਰਤੀਆਂ, ਉਹ ਮੇਰੇ ਵਲੌਗ 'ਚ ਕਿਉਂ ਆਉਣਗੇ ਹਨਾ। ਵੀ ਅਗਲਾ ਜੋ ਵੀ ਹੈ ਹਨਾ, ਸਾਰੇ ਚਾਹੇ ਸ਼ਾਇਦ ਮੈਨੂੰ ਨਹੀਂ ਲੱਗਦਾ ਜੇ ਮੈਂ ਕਦੇ ਵਲੌਗ ਬੰਦ ਕਰਦੀ ਤਾਂ ਮੈਨੂੰ ਉਹ ਕੰਡੀਸ਼ਨ ਦਾ ਪਤਾ ਨਹੀਂ ਹੈਗਾ, ਪਰ ਮੇਰੇ 'ਤੇ ਹਜੇ ਉਹ ਕੰਡੀਸ਼ਨ ਆਈ ਨਹੀਂ ਹਨਾ। ਮੈਂ ਕਦੇ ਬੰਦ ਕਰਦੀ ਤਾਂ ਮੈਂ ਸ਼ਾਇਦ ਉਹਨਾਂ ਨੂੰ ਮਨਾ ਕਰ ਦਿੰਦੀ ਵੀ ਮੈਂ ਜੇ ਆਪਣੀ ਨਹੀਂ ਬਣਾਉਣੀ ਮੈਨੂੰ ਪਲੀਜ਼ ਵੀਡੀਓ 'ਚ ਲਈ ਨਾ ਹਨਾ। ਮੈਨੂੰ ਨਹੀਂ ਪਤਾ ਹੈਗਾ ਪਰ ਹਨਾ, ਤਾਂ ਉਹਨਾਂ ਨੇ ਜਦ ਆਪਣੇ ਬੰਦ ਕਰਤੇ ਤਾਂ ਉਹਨਾਂ ਨੇ ਹਨਾ ਉਸੇ ਦਿਨ ਸਾਫ਼-ਸਾਫ਼ ਮੈਨੂੰ ਵੀ ਉਸੇ ਟਾਈਮ, ਉਸੇ ਦਿਨ ਨਹੀਂ ਉਸੇ ਟਾਈਮ, ਜਿਸ ਟਾਈਮ ਆਪਣੇ ਬੰਦ ਕਰੇ ਉਸੇ ਟਾਈਮ ਉਹਨਾਂ ਨੇ ਮੈਨੂੰ ਕਹਿਤਾ ਵੀ ਮੈਨੂੰ ਵਲੌਗ 'ਚ ਨਹੀਂ ਲੈਣਾ, ਠੀਕ ਹੈ। ਇਹ ਸਟਰੇਟ ਗੱਲ ਹੁੰਦੀ ਆ ਤੇ ਉਹੀ ਸਟਰੇਟ ਗੱਲ ਮੈਂ ਤੁਹਾਨੂੰ ਦੱਸਤੀ। ਹੁਣ ਜਿਹੜੇ ਉਹਨਾਂ 'ਤੇ ਸਵਾਲ ਹੈ ਦੂਜਾ ਵੀ ਕਿਉਂ ਬੰਦ ਕਰਤੇ ਹਨਾ, ਕਿਉਂ ਕਰਤੇ, ਉਹ ਤੁਸੀਂ ਉਹਨਾਂ ਦੇ ਇੰਸਟਾਗ੍ਰਾਮ 'ਤੇ ਮੈਸੇਜ ਕਰ ਲਓ, ਕਮੈਂਟ ਕਰ ਲਓ, ਉਹਨਾਂ ਦਾ ਨੰਬਰ ਲੈ ਲਓ, ਉਹਨਾਂ ਦੇ ਫੋਨ 'ਤੇ ਗੱਲ ਕਰ ਲਓ ਹਨਾ। ਮੈਂ ਪਰਿਵਾਰ 'ਚ ਰਹਿ ਕੇ ਆਹ ਗੱਲ ਇੱਥੇ ਰਹਿ ਕੇ ਮੈਂ ਬਾਰ-ਬਾਰ ਨਹੀਂ ਕਰਦੀ ਹੈਗੀ ਵੀ ਹਾਂ ਵੀਡੀਓ 'ਚ, ਕਿਉਂਕਿ ਮੈਨੂੰ ਪਤਾ ਜਿਹੜੀ ਗੱਲ ਸਟ੍ਰੇਟ ਹੁੰਦੀ ਆ, ਉਹ ਸਟ੍ਰੇਟ ਹੀ ਹੁੰਦੀ ਆ ਨਾ। ਤੇ ਇਹ ਤੋਂ ਬਿਨਾਂ ਸਾਡੇ 'ਚ ਕੋਈ ਗੱਲ। ਤੇ ਰਹੀ ਕੰਮ ਧੰਦੇ ਦੀ ਗੱਲ, ਪਰਸੋਂ ਚੌਥੇ ਬਹੁਤ ਕਮੈਂਟ ਆਏ ਸੀਗੇ ਵੀ ਤੁਸੀਂ ਕੰਮ ਕਰਦੇ। ਮੈਂ ਆਪਣੇ ਕੰਮ ਕਰਦੀ ਹਾਂ ਤਾਂ ਮੈਂ ਆਪਣੇ ਵਲੌਗ 'ਚ ਤੁਹਾਨੂੰ ਦਿਖਾ ਦਿੰਦੀ ਹਾਂ, ਹੈ ਨਾ। ਉਹ ਆਪਦੇ ਕੰਮ ਕਰਦੇ ਨੇ, ਮੈਂ ਆਪਣੇ ਕਰਦੀ ਹਾਂ। ਮੇਰੀ ਦਰਾਣੀ ਆਪਣੇ ਕੰਮ ਕਰਦੀ ਹੈ, ਮੈਂ ਆਪਣੇ ਕਰਦੀ ਹਾਂ। ਇਸ ਲਈ ਮੇਰੇ ਕੰਮ ਤੁਹਾਨੂੰ ਵਲੌਗ ਜ਼ਰੀਏ ਦਿਖ ਜਾਂਦੇ ਨੇ। ਤੁਹਾਨੂੰ ਐਵੇਂ ਲੱਗਦਾ ਵੀ ਮੈਂ ਕਰਦੀ ਹੋਣੀ, ਹੈ ਨਾ। ਮੈਂ ਆਪਣੇ ਕੰਮ ਦਿਖਾਈ ਜਾਂਦੀ ਹਾਂ ਵਲੌਗ 'ਚ। ਜੇ ਉਹ ਵੀਡੀਓ ਬਣਾਉਂਦੇ, ਸ਼ਾਇਦ ਉਹ ਆਪਦਾ ਕੰਮ ਦਿਖਾਉਂਦੀ, ਹੈ ਨਾ। ਇਸ ਕਰਕੇ ਇਹ ਤੋਂ ਬਿਨਾਂ ਮੇਰੀ ਮਤਲਬ ਬਸ ਵਲੌਗ ਤੱਕ ਕੀਤੀ। ਜੇ ਜਿਸ ਦਿਨ ਦੇ ਵਲੌਗ ਘੱਟ ਗਏ, ਹੈ ਨਾ, ਉਹਨਾਂ ਨੇ ਬੰਦ ਕਰਤਾ, ਉਹਦੇ ਬਾਅਦ ਬਸ ਸਾਡੇ 'ਚ ਗੱਲਬਾਤ ਹੈ ਜਿਹੜੀ ਠੀਕ ਠੀਕ ਜੀ ਉਹ ਚੱਲਦੀ ਤੀ, ਵੀ ਇੰਨੀ ਸਾਡੇ 'ਚ ਕੋਈ ਗੱਲਬਾਤ ਨਹੀਂ। ਅਸੀਂ ਫਾਲਤੂ ਬਸ ਕੰਮਾਂ ਥਈ ਕੰਮ, ਕੋਈ ਕੰਮ ਹੁੰਦਾ ਬਸ ਉਹਦੇ ਤੱਕ ਕੰਮ ਹੁੰਦਾ ਸੀਗਾ, ਹੋਰ ਸਾਡੇ 'ਚ ਕੋਈ ਗੱਲਬਾਤ ਨਹੀਂ। ਆਪਾਂ ਦੇਖੋ ਜੋ ਵੀ ਹੈ, ਹਨਾ, ਮੈਂ ਕਿਆ ਤੁਹਾਨੂੰ ਹੁਣ ਬਾਰ-ਬਾਰ ਝੂਠ ਬੋਲੀ ਜਾਓ, ਹਨਾ, ਜਾਂ ਇਹ ਕਰੀ ਜਾਓ ਕਰੋ, ਕਿਉਂਕਿ ਅੱਜ ਬੋਲ ਰਹੇ ਫੇਰ ਤੁਸੀਂ 4 ਦਿਨ ਫੇਰ ਕਮੈਂਟ ਆਣੇ, ਫੇਰ ਕਮੈਂਟ ਆਣੇ, ਫੇਰ ਕਮੈਂਟ ਆਣੇ। ਵੀ ਕਮੈਂਟਾਂ ਦੇ ਜਵਾਬ ਦੇਣਾ ਕਈ ਦੇਖੋ ਐ ਵੀ ਕਈ ਐ ਵੀ ਕਹਿੰਦੇ ਨੇ ਵੀ ਜ਼ਰੂਰੀ ਨਾ ਸਮਝਿਆ ਕਰੋ, ਤੁਸੀਂ ਆਪਣੀਆਂ ਗੱਲਾਂ ਨਾ ਦੱਸਿਆ ਕਰੋ, ਹਨਾ। ਪਰ ਬਾਰ-ਬਾਰ ਫਿਰ ਉਹੀ ਕਮੈਂਟ ਆਣੇ ਬਾਰ-ਬਾਰ ਬਾਰ-ਬਾਰ, ਮੈਂ ਲਿਖੀ ਵੀ ਕਿੰਨੀ ਜਾਵਾਂ, ਲਿਖਣਾ ਬਹੁਤ ਔਖਾ ਹੈ, ਟਾਈਪ ਕਰਕੇ ਕਿੰਨੀ ਵਾਰ ਦੱਸਾਂ ਮੈਂ। ਮੈਨੂੰ ਜੀ ਪਹਿਲੀ ਵਾਰ ਮੈਂ ਲਾਈਵ ਵੀਡੀਓ ਬਣਾਈ, ਫਿਰ ਲਾਈਵ 'ਚ ਵੀ ਤੁਸੀਂ ਬਾਰ-ਬਾਰ ਬਾਰ-ਬਾਰ ਲਾਈਵ, ਹਨਾ, ਫਿਰ ਮੈਨੂੰ ਠੀਕ ਜਿਹਾ ਨਹੀਂ ਲੱਗ ਰਿਹਾ। ਤਾਂ ਮੈਂ ਉੱਥੇ ਨਾਲੇ ਫੈਮਿਲੀ ਵੀ ਬੈਠੀ, ਤੁਹਾਨੂੰ ਫੈਮਿਲੀ ਦੇ ਮੂੰਹ ਤੋਂ ਵੀ ਕਹਾ ਰਹੀ ਤੀ, ਹਨਾ, ਵੀ ਉਹਨਾਂ ਨੇ ਨਹੀਂ ਆਉਣਾ, ਨਹੀਂ ਆਉਣਾ, ਨਹੀਂ ਆਉਣਾ, ਹਨਾ। ਵੀ ਮੈਨੂੰ ਵਧੀਆ ਨਹੀਂ ਲੱਗਦਾ ਕਿਸੇ ਇੱਕ ਇਨਸਾਨ, ਇੱਕ ਆਪਾਂ ਨੂੰ ਇਨਸਾਨ ਫੋਰਸ ਕਰ ਰਿਹਾ, ਹਨਾ, ਤੇ ਦੂਜਾ ਉਹਨੂੰ ਜਵਾਬ ਦੇ ਰਿਹਾ ਵੀ ਆਹ ਕੰਮ ਹੋ ਨਹੀਂ ਸਕਦਾ, ਹਨਾ। ਮੈਂ ਵਧੀਆ ਜਿਹਾ ਨਹੀਂ ਲੱਗਦਾ ਜਵਾਬ ਦੇਣਾ। ਇਹਦੇ ਚੰਗਾ ਤੁਸੀਂ ਪੁੱਛੋ ਹੀ ਨਾ। ਤੁਸੀਂ, ਮੈਂ ਵੀਡੀਓਜ਼ ਬਣਾ ਰਹੀ ਹਾਂ, ਵਲੌਗ ਬਣਾ ਰਹੀ, ਮੈਂ ਥੋੜ੍ਹਾ ਬੰਦ ਕਰ ਰਹੀ ਹਾਂ, ਹਨਾ, ਫੈਮਿਲੀ ਆ ਰਹੀ ਹੈ, ਹਨਾ। ਚਲੋ ਐਨੇ ਵੀ ਮੈਂ ਨਹੀਂ ਕਹਿੰਦੀ ਵੀ ਸਾਰੇ ਹੀ ਕਹਿ ਰਹੇ ਆ, ਬਸ ਤਿੰਨ ਚਾਰ ਕੁ ਹੈਗੇ ਆ ਸ਼ਾਇਦ, ਹਨਾ, ਸ਼ਾਇਦ ਤਿੰਨ ਚਾਰ ਹੋਣਗੇ ਜਾਂ ਥੋੜ੍ਹੇ ਜਿਹੇ ਹੋਰ ਹੋਣਗੇ ਦੋ ਚਾਰ, ਵੀ ਉਹ ਕਰੋ, ਲੈ ਕੇ ਆਓ ਵਲੌਗ 'ਚ ਉਹਨਾਂ ਨੂੰ ਲੈ ਕੇ ਆਓ। ਮੈਂ ਆਪਣੇ ਆਪ ਕਿਸੇ ਨੂੰ ਨਹੀਂ ਲਿਆ ਸਕਦੀ। ਹੁਣ ਤੁਸੀਂ ਆਪਣੀ ਜਗ੍ਹਾ, ਮੇਰੀ ਜਗ੍ਹਾ ਤੁਸੀਂ ਆਪਣੇ ਆਪ ਨੂੰ ਰੱਖੋ, ਕਿਸੇ ਨੇ ਤੁਹਾਨੂੰ ਕਹਿਤਾ, ਆਪ ਤੁਹਾਡੇ ਫੈਮਿਲੀ ਮੈਂਬਰ ਨੇ ਵੀ ਤੁਸੀਂ ਮੈਨੂੰ ਵਲੌਗ 'ਚ ਨਾ ਲਿਓ, ਤੁਸੀਂ ਉਹਨਾਂ ਨੂੰ ਵਲੌਗ 'ਚ ਧੱਕੇ ਨਾਲ ਲਓਗੇ? ਜਾਂ ਮੈਂ ਉਹਨੂੰ ਵਾਰ-ਵਾਰ ਕਹੂੰਗੀ ਵੀ ਮੇਰੇ ਵਲੌਗ 'ਚ ਆ, ਮੇਰੇ ਵਲੌਗ 'ਚ ਆ? ਨਹੀਂ, ਅਗਲਾ ਐ ਸੋਚਦਾ ਹੁੰਦਾ ਵੀ ਚਾਰ ਪੈਸਿਆਂ ਲਈ, ਸੌਰੀ, ਦੋ ਪੈਸਿਆਂ ਲਈ, ਹਨਾ, ਐਨੇ ਤਾਂ ਆਪਾਂ ਨੂੰ ਅਜੇ ਕੋਈ YouTube ਤੋਂ ਕਮਾਈ ਕੋਈ ਹੋ ਵੀ ਨਹੀਂ ਰਹੀ ਹੈਗੀ, ਹਨਾ, ਵੀ ਆਪਣਾ ਮਹੀਨੇ ਦਾ ਖਰਚਾ ਚੱਲ ਰਿਹਾ ਹੋਵੇ, ਵੀ ਦੋ ਪੈਸੇ, 2 ਡਾਲਰਾਂ ਲਈ ਸ਼ਾਇਦ ਕਹਿੰਦੇ ਨੇ ਵੀ ਮੈਨੂੰ ਵਲੌਗ 'ਚ ਆ, ਹਨਾ। ਨਹੀਂ, ਜਿੰਨੇ ਆਪਾਂ ਨੂੰ ਦੇਖੋ ਆਪਣਾ ਜਿੰਨੀ ਕੁ ਮਿਹਨਤ ਕਰ ਰਹੇ ਹਾਂ, ਜਿੰਨੇ ਕੁ ਆਪਾਂ ਨੂੰ ਦੇਖ ਰਹੇ ਆ, ਪਸੰਦ ਕਰ ਰਹੇ ਆ, ਫੈਮਿਲੀ ਵਧੂਗੀ, ਹੌਲੀ ਹੌਲੀ ਵੱਧ ਜਾਊਗੀ, ਕੋਈ ਚੱਕਰ ਨਹੀਂ, ਹੌਲੀ ਹੌਲੀ ਵੱਧ ਜਾਊਗੀ। ਤੁਸੀਂ ਮੇਰੇ ਨਾਲ ਕਿੰਨੇ ਜੁੜ ਰਹੇ ਹੋ ਹਨਾ, ਅੱਗੇ ਤੇ ਅੱਗੇ, ਅੱਗੇ ਤੇ ਅੱਗੇ ਹੋਰ ਫੈਮਿਲੀ ਵੱਧ ਰਹੀ ਹੈ। ਚਲੋ ਕੋਈ ਗੱਲ ਨਹੀਂ, ਅਪ ਡਾਊਨ ਹੁੰਦੇ ਰਹਿੰਦੇ ਨੇ ਹਨਾ, ਵੱਡੇ ਵੱਡਿਆਂ ਨਾਲ ਵੀ ਹੋ ਜਾਂਦੇ ਨੇ, ਕੋਈ ਚੱਕਰ ਨਹੀਂ। ਆਪਾਂ ਤਾਂ ਹਜੇ ਕੰਮ ਸ਼ੁਰੂ ਹੀ ਕਰਿਆ ਹੈ, ਜਿੰਨਾ ਕੁ ਹੈਗਾ ਮੇਰੇ ਲਈ ਉਨਾ ਕੁ ਠੀਕ ਆ। ਇਸ ਲਈ ਤੁਸੀਂ ਵੀ ਇਹ ਮੰਨੋ ਵੀ ਜਿੰਨਾ ਮੈਂ ਦਿਖਾ ਰਹੀ, ਜੋ ਦਿਖਾ ਰਹੀ ਹਾਂ ਨਾ, ਪਹਿਲਾਂ ਮੈਂ ਸ਼ੁਰੂਆਤ ਤਾਂ ਮੈਂ ਇਕੱਲੀ ਨੇ ਕੀਤੀ ਸੀਗੀ ਹਨਾ, ਬਸ ਦਿਖਾ ਰਹੀ ਹਾਂ, ਫੈਮਿਲੀ ਵੀ ਦਿਖ ਰਹੀ ਹੈ ਤੁਹਾਨੂੰ, ਵਧੀਆ ਦਿਖ ਰਿਹਾ ਸਾਰਾ ਕੁਝ ਵਧੀਆ ਦਿਖਾ। ਜੇ ਮੇਰੀ ਕਿਸੇ ਵੀ ਗੱਲ ਦਾ ਕਿਸੇ ਨੂੰ ਵੀ, ਚਾਹੇ ਕੋਈ ਵੀ ਵਲੌਗ ਦੇਖ ਰਿਹਾ ਹਨਾ, ਕੋਈ ਵੀ ਕਿਸੇ ਨੂੰ ਬੁਰਾ ਲੱਗਿਆ ਹੋਵੇ ਤਾਂ ਪਲੀਜ਼ ਮੈਨੂੰ ਮਾਫ ਕਰਿਓ। ਮੈਂ ਜਿਹੜੀ ਆਹ ਲਾਈਨ ਬਹੁਤ ਮਤਲਬ ਗੱਲਾਂ ਬਹੁਤ ਲੰਬੀਆਂ ਕਰਤੀਆਂ, ਤਾਂ ਮੈਨੂੰ ਮਾਫ ਕਰ ਦਿਓ ਪਲੀਜ਼ ਜੇ ਮੈਂ ਕਿਸੇ ਨੂੰ ਮੇਰੀ ਗੱਲ ਦਾ, ਪਰ ਜੋ ਸੱਚ ਹੈ ਨਾ ਮੈਂ ਉਹੀ ਦੱਸ ਰਹੀ ਹਾਂ। ਕਿਸੇ ਨੂੰ ਵੀ ਅੱਗੇ ਤੋਂ ਵੀ ਨਾ ਕੋਈ ਪ੍ਰੋਬਲਮ। ਹੁਣ ਮੈਂ ਆਹ ਲਾਸਟ ਮੇਰੀ ਵੀਡੀਓ ਹੋ ਗਿਆ ਦਰਾਣੀ ਦੇ ਉੱਤੇ ਜਵਾਬ ਤੇ, ਕਿਉਂਕਿ ਮੈਂ ਕਿਸੇ ਦਾ ਕੋਈ ਕੰਟੈਂਟ ਵੀ ਨਹੀਂ ਲੈਣਾ ਚਾਹੁੰਦੀ ਹਨਾ, ਵੀ ਕੋਈ ਮੈਨੂੰ ਕੋਈ ਵੀ ਤੁਸੀਂ ਹਨਾ ਵੀ ਦਰਾਣੀ ਦੇ ਨਾਮ ਤੇ ਮੈਂ ਕੋਈ ਕੰਟੈਂਟ ਵੀ ਨਹੀਂ ਲੈਣਾ। ਮੈਨੂੰ ਬਾਰ-ਬਾਰ ਬਸ ਮੈਂ ਤੁਹਾਨੂੰ ਪਹਿਲਾਂ ਵੀ ਤੁਹਾਨੂੰ ਵੀਡੀਓ 'ਚ ਕਿਹਾ ਵੀ ਮੈਨੂੰ ਬਾਰ-ਬਾਰ ਉਹਨਾਂ ਬਾਰੇ ਕੋਈ ਕਮੈਂਟ ਨਾ ਕਰੋ, ਕੋਈ ਵੀ ਨਾ ਕਰੋ, ਮੇਰੇ ਬਾਰੇ ਕਰੋ ਜੋ ਕਰਨੇ ਹੈ, ਹੋਰ ਫੈਮਿਲੀ ਮੈਂਬਰ ਮੇਰੀ ਗਲਤੀਆਂ ਕਰੋ ਹਨਾ, ਹੋਰ ਕੁਛ ਕਰੋ, ਵੀ ਉਹਨਾਂ ਬਾਰੇ ਕੋਈ ਕਮੈਂਟ ਨਾ ਕਰੋ ਵੀ ਤਾਂ ਕਿ ਮੈਨੂੰ ਉਹਨਾਂ ਦਾ ਕੰਟੈਂਟ ਵੀ ਬਣਾਉਣਾ ਪੈ ਜੇ ਹਨਾ। ਵੀ ਅਗਲਾ ਹੁਣ ਦੇਖੋ ਮੈਨੂੰ ਚੰਗਾ ਨਹੀਂ ਲੱਗਦਾ, ਜਿਹੜੀ ਮਿਹਨਤ ਕਰਨੀ ਹੈ ਆਪਣੇ ਸਿਰ ਤੇ ਕਰਨੀ ਹੈ, ਆਪਣੇ ਲਈ ਕਰਨੀ ਹੈ ਹਨਾ। ਵੀ ਹਨਾ ਬਸ ਬਾਰ-ਬਾਰ ਮੈਨੂੰ ਵਧੀਆ ਜਿਹਾ ਨਹੀਂ ਲੱਗਦਾ ਜਵਾਬ ਦੇਣਾ, ਤਾਂ ਕਰਕੇ ਜੇ ਕਿਸੇ ਨੂੰ ਮੇਰੀ ਗੱਲ ਕੋਈ ਬੁਰੀ ਲੱਗੀ ਹੋਵੇ, ਖੇਸੀ ਦੀ ਤਹਿ ਲਾ ਕੇ ਮੈਂ ਗੋਦੀ 'ਚ ਰੱਖ ਲਈ।
ਕੇਸਰੀ ਤੈਅ ਲੱਗੇ ਨੇ।
ਤੇ ਬਹੁਤ ਸਾਰੇ ਆ ਜਿਹੜੇ ਮੈਨੂੰ ਪਸੰਦ ਕਰਦੇ ਨੇ, ਵਲੌਗ ਪਸੰਦ ਕਰਦੇ ਨੇ ਹਨਾ, ਪਲੀਜ਼ ਬਸ ਇਦਾਂ ਹੀ ਪਿਆਰ ਬਣਾਈ ਰੱਖਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਓ। ਤੇ ਮੈਂ ਹੁਣ ਰੋਜ਼ ਰੋਜ਼ ਇਹ ਕੰਟੈਂਟ ਨਹੀਂ ਲੈ ਸਕਦੀ, ਕਿਉਂਕਿ ਮੈਨੂੰ ਵੀ ਕਿਸੇ ਦੀ ਮਰਜ਼ੀ ਤੋਂ ਬਿਨਾਂ ਕਿਸੇ ਦਾ ਕੰਟੈਂਟ ਲੈਣਾ ਅੱਛਾ ਨਹੀਂ ਲੱਗਦਾ। ਤਾਂ ਪਲੀਜ਼ ਹਨਾ ਇਸ ਨੈਕਸਟ ਤੇ ਹੁਣ ਟਾਈਮ ਹੁਣ ਪਰ ਕੋਈ ਵੀ ਕਮੈਂਟ ਨਾ ਕਰਿਓ ਦਰਾਣੀ ਬਾਰੇ, ਜੋ ਵੀ ਕਰਨਾ ਹੈ ਮੇਰੇ ਬਾਰੇ ਕਰੋ, ਹੋਰ ਫੈਮਿਲੀ ਮੈਂਬਰਸ ਬਾਰੇ ਕਰੋ, ਹੋਰ ਵੀ ਹੈ ਹਨਾ। ਜਿੱਥੇ ਰਹੀ ਦਿਓਰ ਦੀ ਗੱਲ, ਉਹ ਤਾਂ ਉਹ ਵੀਡੀਓ 'ਚ ਪਹਿਲਾਂ ਵੀ ਨਹੀਂ ਆਉਂਦੇ ਤੇ ਹਨਾ, ਵੀ ਉਹ ਤਾਂ ਪਹਿਲਾਂ ਵੀ ਵਲੌਗਾਂ 'ਚ ਘੱਟ ਹੀ ਆਏ ਨੇ ਸ਼ੁਰੂ ਤੇ, ਕਿਉਂਕਿ ਜਿਹੜਾ ਇਨਸਾਨ ਸ਼ੁਰੂ ਤੇ ਘੱਟ ਹੀ ਆਇਆ ਉਹਨਾਂ ਬਾਰੇ ਤਾਂ ਆਪਾਂ ਜਾਣਦੇ ਹੀ ਆ ਵੀ ਉਹ ਘੱਟ ਹੀ ਆਏ ਨੇ, ਵੀ ਉਹ ਸ਼ੁਰੂ ਤੇ ਘੱਟ ਆਏ ਆ ਨਾ, ਇਸ ਕਰਕੇ ਮੈਂ ਕੁਛ ਨਹੀਂ ਕਹਿਣਾ ਚਾਹੁੰਦੀ ਵੀ ਉਹ ਕਿਉਂ ਨਹੀਂ ਆਉਂਦੇ ਜਾਂ ਨਹੀਂ ਆਉਂਦੇ। ਉਹ ਸ਼ੁਰੂ ਦੇ ਵਲੌਗਾਂ 'ਚ ਹੀ ਘੱਟ ਆਏ ਨੇ, ਕਿਉਂਕਿ ਉਹ ਸ਼ੁਰੂ ਤੋਂ ਹੀ ਨਹੀਂ ਇੰਨਾ ਆਉਣਾ ਪਸੰਦ ਕਰਦੇ ਸੀ। ਚਲੋ ਜੀ, ਤੇ ਹੁਣ ਆਪਾਂ ਮਿਲਦੇ ਹਾਂ ਅਗਲੇ ਵਧੀਆ ਜਿਹੇ ਵਲੌਗ 'ਚ।